Audio Jungle.
ऐ बना लो फिर।
एक दो तीन
नहीं, और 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 तीन और को बुला लो। यहाँ पे खड़े हो जाओ। आ जाओ, दो चार बंदे आ जाओ। आप वहाँ से बुला लो। आ जाओ यार, आ जाओ। आप वहाँ से आ जा, कोई इधर इधर हट जाओ।
कि दूसरे टीम को तो बॉल नहीं छूनी देनी है, ओके? ऐसे नहीं कि तुम कहीं भी मार देते हो बिना दिमाग छोड़ छोड़ के, पासिंग करके खेलनी है, okay? Touch game, yes.
Kuldeep जी बैठ जाओ, बैठ जाओ, बैठ जाओ, बैठ जाओ, बैठ जाओ, कहीं मत जाओ।
आप आओ, नहीं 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 आओ।
आप आप बैठो, बैठो, बैठो। आप
हम तो बैठ ही जाएंगे, हम हम तो बैठे ही, हम आओ आओ।
बैठो बैठो, हम सर साइड में रहेंगे, साइड में खड़े रहेंगे, बैठो आप, बैठो बैठो, आप बैठो।
आओ सर आओ, ऐसे आओ। अरे मनी है।
ਸਰਪੰਚ ਸਾਹਿਬ, ਅੱਜ ਖੇਡ ਗਰਾਊਂਡ ਦੇ ਵਿੱਚ ਖਿਡਾਰੀਆਂ ਦੇ ਨਾਲ ਪਿੰਡ ਦੇ ਪਤਵੰਤੇ ਵੀ ਇਕੱਤਰਿਤ ਹੋਏ ਨੇ, ਕੀ ਕਾਰਨ ਹੈ?
ਦੇਖੋ ਜੀ, ਜਿਹੜਾ ਅਸੀਂ ਇੱਕ ਮੁਹਿੰਮ ਚਲਾਈ ਸੀਗੀ ਅਹ ਬੱਚਿਆਂ ਨੂੰ ਨਸ਼ੇ ਤੋਂ ਦੂਰ ਕਰਨ ਵਾਸਤੇ, ਜਿਵੇਂ ਸਾਡੇ ਕੋਚ ਸਾਹਿਬ ਸੀਗੇ ਕੁਲਦੀਪ ਸਿੰਘ, ਜਿਹਨੂੰ ਪਿਆਰ ਨਾਲ ਭੰਗਾ ਕਹਿੰਦੇ ਆ, ਤੇ ਇਹਨੂੰ ਇੱਕ ਸ਼ੌਂਕ ਸੀਗਾ ਵੀ ਬੱਚਿਆਂ ਨੂੰ ਲੈ ਕੇ ਆਪਾਂ ਅੱਗੇ ਪਹੁੰਚਣਾ। ਤਾਂ ਕੁਦਰਤੀ ਚੱਲਦੇ ਚੱਲਦੇ ਸਾਡਾ ਦੋਨਾਂ ਦਾ ਟਾਈ ਅਪ ਹੋਇਆ ਤੇ ਮੈਨੂੰ ਵੀ ਸ਼ੌਂਕ ਸੀਗਾ ਵੀ ਬੱਚਿਆਂ ਦਾ ਭਵਿੱਖ ਇੱਕ ਨਸ਼ਿਆਂ ਤੋਂ ਦੂਰ ਹੋ ਕੇ ਹੀ ਬਣਨਾ, ਤੇ ਉਹਦੇ ਵਿੱਚ ਅਸੀਂ ਇਕੱਠੇ ਹੋ ਕੇ ਸਟਾਰਟ ਕੀਤਾ। ਮੇਰੇ ਕੋਲ ਪਹਿਲਾਂ ਇਹਨਾਂ ਨੇ ਪਿੰਡ 'ਚ ਕੁਝ ਕੰਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਫੰਡ ਦੀ ਕਮੀ ਕਾਰਨ ਜਾਂ ਕਿਸੇ ਹੋਰ ਕਾਰਨ ਇਹ ਕੰਮ ਨਹੀਂ ਚੜ੍ਹੇ, ਕਿਉਂਕਿ ਪੋਲੀਟੀਕਲ ਮਸਲੇ ਵੀ ਹੁੰਦੇ ਨੇ, ਕੋਈ ਹੋਰ ਮਸਲੇ ਵੀ ਹੁੰਦੇ ਨੇ, ਚਾਹੇ ਕੋਈ ਧੜਾ ਹੁੰਦਾ ਜਾਂ ਕੁਝ ਵੀ ਹੁੰਦਾ, ਤੇ ਧੜੇ ਦੇ ਹਿਸਾਬ ਨਾਲ ਬੰਦੇ ਆਪਣੇ ਆਪਣੇ ਪ੍ਰਮੋਟ ਹੁੰਦੇ ਨੇ। ਤੇ ਜੇ ਆਪਾਂ ਦੇਖਿਆ ਜਾਵੇ ਖੇਡ ਦੀ ਭਾਵਨਾ ਨਾਲ ਜਾਂ ਬੱਚਿਆਂ ਦੇ ਭਵਿੱਖ ਨੂੰ ਬ- ਬਿਹਤਰ ਕਰਨ ਵਾਸਤੇ ਕੋਈ ਅੱਗੇ ਨਹੀਂ ਲੱਗ ਜਾਂਦਾ, ਕਿਉਂਕਿ ਉਹ 'ਚ ਪੋਲੀਟੀਕਲ ਬੰਦੇ ਆਪਣੇ ਬੰਦਿਆਂ ਨੂੰ ਸੈੱਟ ਕਰਕੇ ਉਸ ਤਰੀਕੇ ਨਾਲ ਹੀ ਕੰਮ ਕਰਦੇ ਨੇ।
ਤੁਸੀਂ ਪਿੰਡ ਦੇ ਨੌਜਵਾਨ ਸਰਪੰਚ ਚੁਣੇ ਗਏ ਹੋ, ਤੁਸੀਂ ਖਿਡਾਰੀਆਂ ਦੇ ਲਈ ਕੀ ਸਹਿਯੋਗ ਕਰ ਰਹੇ ਹੋ ਇਸ ਖੇਡ ਗਰਾਊਂਡ ਦੇ ਵਿੱਚ?
ਦੇਖੋ, ਜਦੋਂ ਆਪਣਾ ਇਹ ਕੋਚ ਸਾਹਿਬ ਕੰਮ ਕਰ ਰਹੇ ਸੀਗੇ, ਇੱਥੇ ਦੇਖਿਆ ਸੀ ਪਾਣੀ ਗਰਾਊਂਡ ਲਗਾਉਣਾ ਬੜਾ ਮੁਸ਼ਕਲ ਹੋ ਰਿਹਾ ਸੀਗਾ ਤੇ ਬੱਚੇ ਵਿਚਾਰੇ ਬਾਲਟੀਆਂ ਲੈ ਕੇ ਗਰਾਊਂਡ 'ਚ ਕੰਮ ਕਰ ਰਹੇ ਸੀ। ਮੈਨੂੰ ਦੇਖ ਕੇ ਬਹੁਤ ਹੌਸਲਾ ਲੱਗਿਆ ਯਾਰ ਵੀ ਦੇਖੋ ਇਹ ਖੇਡ ਰਹੇ ਨੇ, ਇੱਕ ਮਿਹਨਤ ਕਰ ਰਹੇ ਨੇ, ਛੋਟੇ ਛੋਟੇ ਬੱਚੇ ਆ। ਅਹ ਪਹਿਲਾਂ ਸਟਾਰਟਿੰਗ ਮੈਂ ਇੱਥੇ ਇੱਕ ਸਮਰਸੀਬਲ ਕਰਾਇਆ ਸੀਗਾ। ਜਦੋਂ ਇਹਨੂੰ ਦੇਖ ਕੇ ਇਹਨੂੰ ਉਤਸ਼ਾਹ ਲੱਗਿਆ, ਹਾਂ ਯਾਰ ਵੀ ਸਰਪੰਚ ਸਾਹਿਬ, ਉਦੋਂ ਮੈਂ ਨਹੀਂ ਸੀ ਬਣਿਆ, ਤੇ ਲੱਗਿਆ ਯਾਰ ਵੀ ਇਹ ਸਾਡੀ ਹੈਲਪ ਕਰੇਗਾ। ਚਲੋ ਮੈਂ ਅਹ, ਉਸ ਤੋਂ ਬਾਅਦ ਸਪ੍ਰਿੰਕਲਰ ਲਵਾਇਆ, ਜਿਵੇਂ ਸਾਰੇ ਗਰਾਊਂਡ 'ਚ ਪਾਣੀ ਲਗਾਉਣ ਵਾਸਤੇ ਅਲੱਗ-ਅਲੱਗ ਜਗ੍ਹਾ ਤੇ ਫੁਹਾਰੇ ਲੱਗੇ ਹੋਏ ਨੇ, ਅੱਠ ਪੁਆਇੰਟ ਹੈਗੇ ਆ ਤੇ ਸ਼ਾਮ ਨੂੰ ਪਾਣੀ ਲਗਾਉਣਾ ਈਜ਼ੀ ਹੁੰਦਾ। ਉਸ ਤੋਂ ਬਾਅਦ ਜਿਹੜੀ ਗਰਾਊਂਡ ਦੇ ਵਿੱਚ ਲਾਈਟਿੰਗ ਕੀਤੀ ਹੋਈ ਹੈ, ਸਾਰੇ ਦੇਖੋ ਪੋਲ ਘੁਮਾ ਕੇ ਦੇਖ ਸਕਦੇ ਹੋ, ਲਾਈਟਿੰਗ ਹੈ। ਉਸ ਤੋਂ ਬਾਅਦ ਗਰਾਊਂਡ ਦੇ ਬਾਹਰ ਵੀ ਲਗਾਇਆ ਗਿਆ ਮੈਂ ਖੇਡ ਮੈਦਾਨ ਮਾਣੇਵਾਲ। ਤੇ ਉਸ ਤੋਂ ਬਾਅਦ ਜਿੰਨੀ ਬਾਉਂਡਰੀ ਗਰਾਊਂਡ ਦੀ, ਇਹਦਾ ਕੰਮ ਚੱਲ ਰਿਹਾ ਹੁਣ, ਇੰਟਰਲੋਕ ਟਾਈਲ ਲਗਾ ਕੇ ਇੱਥੇ ਟਰੈਕ ਬਣਾਇਆ ਜਾ ਰਿਹਾ, ਜੇ ਕੋਈ ਬੈਠਣ ਨੂੰ ਚੱਲਣ ਨੂੰ ਕਿਸੇ ਨੂੰ ਦਿੱਕਤ ਨਾ ਹੋਵੇ। ਤੇ ਜਿਹੜਾ ਆਉਣ ਵਾਲਾ ਸਮਾਂ ਹੈਗਾ ਉਹ ਵੀ ਕਾਫੀ ਮਤਲਬ ਕਿ ਉਜਵਲ ਹੈ ਬੱਚਿਆਂ ਵਾਸਤੇ, ਤੇ ਮੈਂ ਕਾਫੀ ਕੋਸ਼ਿਸ਼ਾਂ ਕਰ ਰਿਹਾ ਅੱਗੇ ਬੱਚਿਆਂ ਨੂੰ ਲੈ ਕੇ ਜਾਣ ਨੂੰ, ਤੇ ਆਉਣ ਵਾਲੇ ਸਮੇਂ 'ਚ ਇਹ ਬੱਚਿਆਂ ਨੂੰ ਸਰਪ੍ਰਾਈਜ਼ ਦੇਵਾਂਗੇ ਬਹੁਤ ਵੱਡੇ ਵੱਡੇ। ਮੈਂ ਹੁਣ ਕਮੈਂਟ ਨਹੀਂ ਕਰ ਰਿਹਾ। ਐਕਚੁਅਲੀ ਪਿਛਲੀ ਵਾਰ ਝੜੌਦੀ ਤੋਂ ਆਪਣੇ ਇੱਕ ਪੱਤਰਕਾਰ ਆਏ ਸੀਗੇ ਤੇ ਇਸ ਟਾਈਮ ਇੰਗਲੈਂਡ ਨੇ, ਤੇ ਸੱਜਣ ਮਿੱਤਰ ਨੇ ਆਪਣੇ, ਉਹਨੇ ਕਿਹਾ ਸੀ, ਕਹਿੰਦਾ ਮੈਂ ਤਾਂ ਛੇ ਮਹੀਨੇ ਬਾਅਦ ਇੰਟਰਵਿਊ ਕਰਨੀ ਹੈ। ਮੈਂ ਅੱਜ ਦੇ ਛੇ ਮਹੀਨੇ ਬਾਅਦ ਆ ਕੇ ਦੇਖ ਲਿਓ। ਚਲੋ ਛੇ ਮਹੀਨੇ ਬਾਅਦ ਕੰਮ ਹੋ ਗਿਆ। ਉਹ ਸਾਡਾ ਮਿੱਤਰ ਅੱਜ ਮੈਂ ਇੰਗਲੈਂਡ ਬੈਠਾ ਹੋਇਆ ਤੇ ਬੜਾ ਧੰਨਵਾਦ ਉਹਦਾ ਵੀ। ਤੇ ਅੱਜ ਉਹਨਾਂ ਦੀ ਜਗ੍ਹਾ ਤੁਸੀਂ ਆਏ ਹੋਏ ਹੋ ਤੇ ਤੁਹਾਡਾ ਵੀ ਧੰਨਵਾਦ ਹੈ। ਤੇ ਆਉਣ ਵਾਲੇ ਸਮੇਂ 'ਚ ਤੁਸੀਂ ਤਿੰਨ ਮਹੀਨੇ ਬਾਅਦ ਜਾਂ ਛੇ ਮਹੀਨੇ ਬਾਅਦ ਹੋਰ ਦੇਖਿਓ, ਗਰਾਊਂਡ ਦੀ ਕਾਇਆ ਕ- ਕਲਪ ਜਿਹੜੀ ਹੈਗੀ ਆਪਾਂ ਉਹ ਕਾਫੀ ਚੇਂਜ ਕਰ ਦੇਣੀ ਹੈ।
ਧੰਨਵਾਦ।
ਧੰਨਵਾਦ।
ਸਰਪੰਚ ਸਾਹਿਬ ਆਓ ਮਾੜਾ, ਮੈਂ ਆਪਾਂ ਇੱਕ ਇੱਕ ਮਿੰਟ ਲੈਣਾ ਬਸ। ਹਾਂਜੀ ਪ੍ਰਧਾਨ ਜੀ, ਅੱਜ ਉਚੇਚੇ ਤੌਰ ਤੇ ਖੇਡ ਗਰਾਊਂਡ ਦੇ ਵਿੱਚ ਆਪਾਂ ਜੁੜੇ ਆ ਸਾਰੇ, ਕੀ ਕਾਰਨ ਹੈ?
ਸਰ, ਸਾਡੇ ਕੋਲ ਪ੍ਰੈਕਟਿਸ ਲਈ ਅਸੀਂ ਆਂਦੇ ਸੀਗੇ, ਸਾਡੇ ਕੋਲ ਨਾ ਇਹ ਜੁੜੇ ਨੇ ਸਾਹਿਬ ਸਾਡੇ ਦਿੱਲੀ ਤੋਂ ਜੀ, ਅਕੈਡਮੀ ਤੋਂ ਜੀ। ਇਹ ਬੱਚਿਆਂ ਨੂੰ ਕੁਝ ਸਪੈਸ਼ਲ ਵਰਦੀਆਂ ਵਗੈਰਾ, ਫੁੱਟਬਾਲਾਂ ਵਗੈਰਾ ਜਿਹੜੇ ਕਿ ਸਾਨੂੰ ਫ੍ਰੀ ਦੇ ਕੇ ਜਾ ਰਹੇ ਨੇ ਜੀ। ਕਹਿੰਦੇ ਤੁਸੀਂ ਬੱਚਿਆਂ ਨੂੰ ਖੇਡਾਂ ਨਾਲ ਜੋੜੋ ਜਿੱਦਾਂ ਮਰਜ਼ੀ ਜੀ, ਤੇ ਅਸੀਂ ਉਸ ਕੰਮ ਨੂੰ ਲੱਗੇ ਹੋਏ ਆ ਜੀ। ਬੜਾ ਧੰਨਵਾਦ ਕਰਦੇ ਆ ਪਹਿਲਾਂ ਤਾਂ ਇਹਨਾਂ ਦਾ ਇੱਥੇ ਪਹੁੰਚਣ ਤੇ ਜੀ, ਦਿੱਲੀ ਤੋਂ ਇੰਨੀ ਦੂਰ ਤੋਂ ਸਾਡੇ ਕੋਲੇ ਪਹੁੰਚੇ ਨੇ ਜੀ। ਬਹੁਤ ਬਹੁਤ ਧੰਨਵਾਦ ਹੈ ਜੀ ਇਹਨਾਂ ਦਾ। ਇਹਨਾਂ ਦਾ ਅਸੀਂ very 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 much thank you ਕਰਦੇ ਹਾਂ ਜੀ। ਬਹੁਤ ਧੰਨਵਾਦ ਕੀਤਾ ਜਾਂਦਾ ਜੀ।
ਪ੍ਰਧਾਨ ਜੀ, ਕਿੰਨੇ ਕੁ ਬੱਚੇ ਨੇ ਜਿਹੜੇ ਤੁਹਾਡੇ ਕੋਲ ਪ੍ਰੈਕਟਿਸ ਲਈ ਆਉਂਦੇ ਨੇ ਔਰ ਉਹਨਾਂ ਦੀ ਕੋਚਿੰਗ ਦਾ ਕੋਈ ਫੀਸ ਜਾਂ ਉਹਨਾਂ ਦੀ ਕੋਈ ਜਿਹੜੀ ਉਹਨਾਂ ਨੂੰ ਖੁਰਾਕ ਦਿੱਤੀ ਜਾ ਰਹੀ ਹੈ, ਉਹਦੇ ਬਾਰੇ ਦੱਸੋ ਜੀ।
ਅਹ ਸਰ, ਅਸੀਂ ਤਕਰੀਬਨ ਚਾਰ ਸਾਲ ਤੋਂ ਇਹ ਕੰਮ ਸਟਾਰਟ ਕੀਤਾ ਹੋਇਆ ਬੱਚਿਆਂ ਨੂੰ ਖਿਡਾਉਣ ਦਾ ਜੀ, ਇਹਨਾਂ ਦੀ ਪ੍ਰੈਕਟਿਸ ਦਾ ਜੀ, ਲੇਕਿਨ ਇਹਨਾਂ ਤੋਂ ਕੋਈ ਫੀਸ ਅੱਜ ਤੱਕ ਇੱਕ ਰੁਪਈਆ ਵੀ ਨਹੀਂ ਲਈ ਜੀ। ਤੇ ਇਹਨਾਂ ਨੂੰ ਜਿੱਥੇ ਕਿਤੇ ਲੈ ਕੇ ਜਾਣਾ ਖਿਡਾਉਣ ਵਾਸਤੇ, ਅਸੀਂ ਟੂਰਨਾਮੈਂਟ ਖੇਲਦੇ ਹਾਂ ਜੀ, ਘੱਟ ਤੋਂ ਘੱਟ ਅਸੀਂ ਪੰਦਰਾਂ ਵੀਹ ਟੂਰਨਾਮੈਂਟ ਜਿੱਤ ਚੁੱਕੇ ਹਾਂ ਜੀ। ਤੇ ਅਸੀਂ ਇੱਕ ਰੁਪਈਆ ਵੀ ਬੱਚੇ ਕੋਲੋਂ ਕਿਸੇ ਕੋਲੋਂ ਨਹੀਂ ਲੈਂਦੇ ਜੀ। ਫ੍ਰੀ ਇਹਨਾਂ ਨੂੰ ਸਿਖਲਾਈ ਦਿੱਤੀ ਜਾਂਦੀ ਹੈ ਜੀ। ਇਹਨਾਂ ਨੂੰ ਖਾਣ ਪੀਣ ਦਾ, ਲੈ ਕੇ ਆਉਣ ਜਾਣ ਦਾ ਸਾਰਾ ਖਰਚਾ ਫ੍ਰੀ ਹੁੰਦਾ ਜੀ। ਤੇ ਮੈਂ ਆਪਣੇ ਪਤਵੰਤੇ ਸੱਜਣ ਜਿਹੜੇ ਸਾਡੇ ਪਿੰਡ ਦੇ ਨੇ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ। ਵੈਸੇ ਪਿੰਡ ਸਾਰਾ ਹੀ ਆਪਾਂ ਨੂੰ ਸਾਥ ਦੇ ਰਿਹਾ, ਪਰ ਸਾਡੇ ਜਿਹੜੇ ਐਨ ਆਰ ਆਈ ਵੀਰ ਬੈਠੇ ਨੇ, ਜਿਵੇਂ ਅਮਨਦੀਪ ਸਿੰਘ ਧਾਲੀਵਾਲ ਹੈ, ਬਚਿੱਤਰ ਸਿੰਘ ਜੀ ਯੂਕੇ ਤੋਂ ਨੇ, ਮੋਹਨ ਸਿੰਘ ਜੀ ਯੂਕੇ ਤੋਂ ਨੇ, ਕੈਨੇਡਾ ਤੋਂ ਹੈ ਬਿੱਟੂ ਵੀਰ, ਸਾਡੇ ਐਦਾਂ ਹੈਗੇ ਨੇ ਐਨ ਆਰ I ਵੀਰ ਜਿਹੜੇ ਸੱਤ ਸਮੁੰਦਰ ਪਾਰ ਜਾ ਕੇ ਵੀ ਸਾਡੇ ਨਾਲ ਇੱਥੇ ਗਰਾਊਂਡ ਨਾਲ ਜੁੜੇ ਹੋਏ ਨੇ ਜੀ। ਡੇਲੀ ਬੱਚੇ ਪ੍ਰੈਕਟਿਸ ਕਰਨ ਆਉਂਦੇ ਨੇ ਜੀ, ਠੀਕ ਹੈ ਜੀ, ਤੇ ਮਤਲਬ ਪ੍ਰੈਕਟਿਸ ਕਰਕੇ ਜਾਂਦੇ ਨੇ। ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਹੈ ਤਾਂ ਉਹ ਜ਼ਰੂਰ, ਇਹ ਸਰਪੰਚ ਸਾਹਿਬ ਨੇ, ਇਹਨਾਂ ਦਾ ਵੀ ਧੰਨਵਾਦ ਹੈ ਜੀ, ਇਹ ਵੀ ਸਾਨੂੰ ਬਹੁਤ ਸਮਾਨ ਮੁਹੱਈਆ ਕਰਾਉਂਦੇ ਨੇ ਜੀ।
ਆਪਾਂ ਹਮ ਅਹ ਅੱਜ ਮਾਣੇਵਾਲ ਦੇ ਖੇਡ ਗਰਾਊਂਡ ਦੇ ਵਿੱਚ ਆਪਣੀ ਟੀਮ ਨਾਲ ਪੁੱਜੇ ਹੋ, ਖਿਡਾਰੀਆਂ ਦੇ ਨਾਲ ਰੂਬਰੂ ਹੋਏ ਹੋ, ਕੀ ਕਰਨਾ ਹੈ?
तो आ, मेरा नाम अरूप दास है। मैं वैसे कलकत्ता से हूँ, तो मैं बंगाली हूँ, पर मैं आ, दिल्ली में रहता हूँ और पच्चीस साल से मैं कोचिंग कर रहा हूँ, फुटबॉल यूथ, बच्चे और यूथ की कोचिंग, फुटबॉल कोचिंग। तो मैं क्वालिफाइड कोच हूँ, सी सी लाइसेंस है मेरा और मैं एक एनजीओ चलाता हूँ called India youth soccer association और उसमें हम एक प्रोजेक्ट चलाते हैं जिसमें हम अ, जोश फुटबॉल प्रोजेक्ट के नाम पे चलाते हैं और इस प्रोजेक्ट में हम गांव और पिंड के बच्चे को हम सहायता देते हैं, फुटबॉल्स की सहायता देते हैं, किट की सहायता देते हैं, कोचेस को मदद करते हैं। जो कोचेस जो छोटे छोटे गांव के एकेडमी चलाते हैं तो हम उनको म- मदद करते हैं जितना भी, क्योंकि उनके पास उनके पास इतनी ट्रेनिंग की इक्विपमेंट नहीं होती है। तो हमने पिछले पाँच साल में हमने पाँच हज़ार बच्चों की मदद की है और अ, ये है हमने हरियाणा में, पंजाब में, अ, उत्तराखंड में, राजस्थान में, जम्मू एंड कश्मीर, यूपी, बंगाल और सिक्किम, आठ स्टेट में की, की है पाँच हज़ार बच्चे की और अप्रोक्सीमेटली पचपन छप्पन गांव की एकेडमी को हमने सहायता दी है। अ, ल- लड़कियों को भी देते हैं, लड़कियों को ज़्यादा देते हैं वैसे, ओके। और अ, हमारे पंजाब में जहाँ पे हमने सहायता की है ज़्यादातर फजिल्का है, अ, श्री मुक्तसर साहिब, मानसा, यहाँ इस साइड पे हमने खाली एक ही जगह को दी है, जलंधर के पास समराई जंडियाला। तो ये दूसरे बार हम यहाँ पे आ रहे हैं, थोड़ी नॉर्थ में आ रहे हैं। तो हम वैसे थोड़े सामान की सहायता दे रहे हैं और हम आज आए इनको बच्चे को किट और फुटबॉल और ये इक्विपमेंट देने के लिए।